ਤੇ ਔਰੰਗਜ਼ੇਬ ਨੇ ਕੁਰਾਨ ਤੇ ਖਾਧੀ ਗਈ ਸਹੁੰ ਵੀ ਤੋੜ ਦਿੱਤੀ। ਇਸੀ ਘਟਨਾ ਨੇ ਚਮਕੌਰ ਦੇ ਯੁੱਧ ਦਾ ਆਗਾਜ਼ ਕੀਤਾ, ਜਿਸ ਵਿੱਚ ਗੁਰੂ ਸਾਹਿਬ ਨੇ ਆਪਣੇ ਦੋ ਸਾਹਿਬਜ਼ਾਦੇ ਗਵਾਏ ਤੇ ਇਹੀ ਘਟਨਾਵਾਂ ਵਿੱਚ ਆਪਣੀ ਮਾਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਵੀ ਵੇਖੀ। ਚਮਕੌਰ ਦੇ ਯੁੱਧ ਵਿੱਚ ਔਰੰਗਜ਼ੇਬ ਤੇ ਵਜ਼ੀਰ ਖਾਨ ਦੀ ਹਾਰ ਹੋਣ ਤੋਂ ਬਾਅਦ Guru Gobind Singh ਜੀ ਔਰੰਗਜ਼ੇਬ ਦੇ ਨਾਲ ਮੁਲਾਕਾਤ ਦੇ ਵਾਅਦੇ ਦੇ ਅਨੁਸਾਰ ਦੀਨਾ ਕਾਂਗੜ ਆ ਗਏ। ਦੀਨਾ ਕਾਂਗੜ ਆਂਦੇ ਹੀ ਇੱਕ ਸਿੱਖ ਭਾਈ ਦੇਸਾ ਸਿੰਘ ਬਰਾੜ ਜੀ ਨੇ ਗੁਰੂ ਜੀ ਨੂੰ ਆਪਣੇ ਘਰ ਰਹਿਣ ਦੀ ਰਿਕੁਐਸਟ ਕੀਤੀ ਤੇ Guru Gobind Singh ਜੀ ਨੇ ਦੇਸਾ ਸਿੰਘ ਦੀ ਸੇਵਾ ਸਵੀਕਾਰ ਕੀਤੀ ਤੇ ਉਸ ਦੇ ਘਰ ਰਹਿਣ ਲੱਗੇ। ਗੁਰੂ ਜੀ ਕਾਫੀ ਟਾਈਮ ਤੱਕ ਇੱਥੇ ਰਹੇ, ਪਰ ਨਾ ਤਾਂ ਔਰੰਗਜ਼ੇਬ ਖੁਦ ਆਇਆ ਤੇ ਨਾ ਤਾਂ ਗੁਰੂ ਜੀ ਕੋਲ ਕੋਈ ਉਸ ਦਾ ਸੰਦੇਸ਼ ਆਇਆ। ਸ਼ਾਇਦ ਇਸ ਲੜਾਈ ਤੋਂ ਬਾਅਦ ਔਰੰਗਜ਼ੇਬ ਨੂੰ ਇਸ ਵਿੱਚ ਆਪਣੀ ਜਿੱਤ ਨਜ਼ਰ ਆ ਰਹੀ ਸੀ। ਉਹਨੂੰ ਲੱਗਦਾ ਸੀ ਵੀ ਉਸਨੇ ਗੁਰੂ ਜੀ ਦੇ ਸਿੱਖਾਂ ਨੂੰ ਤੇ ਉਹਨਾਂ ਦੇ ਚਾਰੋਂ ਸਾਹਿਬਜ਼ਾਦੇ ਨੂੰ ਸ਼ਹੀਦ ਕਰਵਾ ਦਿੱਤਾ ਤੇ ਇਹੀ ਜ਼ੁਲਮ ਨਾਲ 30 ਸਾਲ ਪਹਿਲਾਂ 1675 ਵਿੱਚ ਗੁਰੂ ਜੀ ਦੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਵੀ ਸ਼ਹੀਦ ਕਰਵਾ ਦਿੱਤਾ ਸੀ। ਉਹਨੂੰ ਸ਼ਾਇਦ ਇਹ ਗਲਤਫਹਿਮੀ ਹੋ ਰਹੀ ਸੀ ਕਿ ਉਹਨੇ